ਲਾਵਾ ਫਿਰੇ ਹੋਏ ਆ ਤੁਸੀਂ ਬਿਟੀਆਂ ਨਾਲ ਫੇਸ ਟੂ ਫੇਸ ਬੈਠੇ ਗੱਲ ਕੀਤੀ ਕੀ ਗੱਲਬਾਤ ਹੋਈ ਸੀ ਉਹ ਲਾਸਟ ਗੱਲ ਤੁਹਾਡੀ ਕੀ ਸੀ ਜਿਸ ਵੇਲੇ ਉਹਨਾਂ ਨੂੰ ਪਹਿਲੇ ਘਬਰਾਹਟ ਹੋਈਏ ਨੰਦਕਾਰਦਾਂ ਤੋਂ ਬਾਅਦ ਜਦੋਂ ਅਸੀਂ ਗਰਾਊਂਡ ਦੇ ਵਿੱਚ ਪਹੁੰਚੇ ਤੇ ਮੈਨੂੰ ਬੁਲਾਇਆ ਗਿਆ ਮੈਂ ਪੁੱਛਿਆ ਪੁੱਤਰ ਕੀ ਗੱਲ ਕਹਿੰਦੇ ਮੈਨੂੰ ਚੱਕਰ ਆਏ ਆ ਤੇ ਪਾਣੀ ਪੀਤਾ ਤੇ ਮੈਂ ਉਹਨਾਂ ਦੇ ਲੰਘੇ ਲੰਘਣ ਟੱਚ ਕਰਿਆ ਮੈਂ ਕਿਹਾ ਪੁੱਤਰ ਇਹਨਾ ਮੋਟਾ ਤੁਸੀਂ ਉਤਾਰ ਦਿਓ ਕਹਿੰਦੇ ਮੈਂ ਜੈਮ ਵਾਲਾ ਪਾ ਕੇ ਕਹਿੰਦੇ ਮੈਂ ਬਾਅਦ ਚ ਸੂਟ ਚੇਂਜ ਕਰਾਂਗਾ ਵਾਇਦ ਨਾਲ ਚੱਲਣਾ ਪੈਂਦਾ ਬੱਚਿਆਂ ਨੂੰ ਜਿੰਨੇ ਪਾਉਂਦੇ ਫਿਰ ਸਾਡਾ ਸਮਾਜ ਵੀ ਇਹ ਚੀਜ਼ ਨੂੰ ਖਾਸ ਕਰਕੇ ਬੀਬੀਆਂ ਜੇ ਪਹਿਲੀ ਬੱਚੀ ਦਾ ਵਿਆਹ ਹੀ ਤੇ ਤੁਸੀਂ ਲੰਗਾ ਨਹੀਂ ਕੀਤਾ ਤਾਂ ਸਸਰੀਕਾਲ ਇਸ ਵੇਲੇ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਪਿੰਡ ਸੁਆਹ ਵਾਲਾ ਤੋਂ ਜਿੱਥੇ ਕੁਦਰਤ ਯਕੀਨ ਲਈ ਕਿ ਪਰਮਾਤਮਾ ਦਾ ਇਹੋ ਜਿਹਾ ਕਹਿਰ ਜਿਹੜਾ ਅੱਜ ਤਾਈਂ ਇਲਾਕੇ ਦੇ ਵਿੱਚ ਕਦੇ ਦੇਖਣ ਜਾਂ ਸੁਣਨ ਨੂੰ ਨਹੀਂ ਮਿਲਿਆ ਸੀ ਇੱਕ 23 ਸਾਲ ਦੀ ਲੜਕੀ ਜਿਸ ਦੀ ਡੋਲੀ ਉੱਠਣੀ ਸੀ ਤਾਂ ਉਸ ਦੇ ਘਰ ਦੇ ਵਿੱਚ ਉਹ ਅਰਥੀ ਉੱਠੀ ਜਿੱਥੇ ਸ਼ਗਨਾ ਦਾ ਪ੍ਰੋਗਰਾਮ ਚੱਲ ਰਿਹਾ ਸੀ ਉੱਥੇ ਹੀ ਮਾਤਮ ਪਸਰ ਗਿਆ ਪਰਿਵਾਰਕ ਮੈਂਬਰ ਮੌਜੂਦ ਹੈਗੇ ਆ ਅੰਤਿਮ ਸੰਸਕਾਰ ਹੋ ਚੁੱਕਾ ਹੈ ਤਾਂ ਹੁਣ ਜਿਹੜੀਆਂ ਅੰਤਿਮ ਰਸਮਾਂ ਹੈਗੀਆਂ ਭੋਗ ਦੀਆਂ ਰਸਮਾਂ ਹੈਗੀਆਂ ਉਹ ਨਿਭਾਈਆਂ ਜਾਣੀਆਂ ਤਾਂ ਪਰਿਵਾਰਕ ਮੈਂਬਰਾਂ ਨਾਲ ਹੀ ਗੱਲ ਕਰਦੇ ਆ ਸਭ ਤੋਂ ਪਹਿਲਾਂ ਭੈਜੀ ਸਸਰੇ ਘਰ ਸਸਰੇ ਘਰ ਦੀ ਬੀਟੀਆ ਨਾਲ ਕੀ ਰਿਸ਼ਤਾ ਸੀ ਤੁਹਾਡਾ ਮੈਂ ਮੇਰੀ ਸਾਲੀ ਦੀ ਬੇਟੀ ਸੀ ਹਾਂਜੀ ਕਦੇ ਅਸੀਂ ਆਪ ਦੇ ਸੰਭਾਲੇ ਚ ਇਹੋ ਜੀ ਕਲ ਨਹੀਂ ਸੁਣ ਬਿਲਕੁਲ ਜੀ ਮੇਰੀ ਵੀ 40 45 ਸਾਲ ਦੀ ਏ ਜੋਗੀ ਔਰ ਜਿੰਨੇ ਵੀ ਲੋਕ ਅਫਸੋਸ ਕਰ ਨਾ ਰਹੇ ਨੇ ਸਭ ਦੀ ਜਬਾਨ ਤੇ ਹੀ ਹੈ ਵੀ ਐਵੇਂ ਦੀ ਘਟਨਾ ਅਜ ਤੱਕ ਨਹੀਂ ਸੁਣੀ ਚਾਹੇ ਉਹ ਕੋਈ 80 ਸਾਲ ਦਾ ਆਇਆ ਹੈ ਤੇ ਚਾਹੇ ਉਹ ਕੋਈ 30 ਸਾਲ ਦਾ ਬੱਚਾ ਆਇਆ ਸਭ ਦੀ ਜਬਾਨ ਤੇ ਹੀ ਕਰ ਆਪਾਂ ਜਦੋਂ ਬੈਠੇ ਹੁਣ ਗੱਲ ਕਰ ਰਹੇ ਸੀ ਤੁਸੀਂ ਦੱਸ ਰਹੇ ਸੀ ਕਿ ਜਦੋਂ ਲਾਵਾ ਫੇਰੇ ਹੋਏ ਆ ਤੁਸੀਂ ਬਿਟੀਆਂ ਨਾਲ ਫੇਸ ਟੂ ਫੇਸ ਬੈਠੇ ਗੱਲ ਕੀਤੀ ਕੀ ਗੱਲਬਾਤ ਹੋਈ ਸੀ ਉਹ ਲਾਸਟ ਗੱਲ ਤੁਹਾਡੀ ਕੀ ਸੀ ਜਿਵੇਂ ਜਦੋਂ ਉਹਨਾਂ ਨੂੰ ਪਹਿਲੇ ਘਬਰਾਟ ਹੋਈਏ ਨੰਦ ਕਰਦਿਆਂ ਤੋਂ ਬਾਅਦ ਜਦੋਂ ਅਸੀਂ ਗਰਾਊਂਡ ਦੇ ਵਿੱਚ ਪਹੁੰਚੇ ਤੇ ਮੈਨੂੰ ਬੁਲਾਇਆ ਗਿਆ ਮੈਂ ਪੁੱਛਿਆ ਪੁੱਤਰ ਕੀ ਗੱਲ ਕਹਿੰਦੀ ਮੈਨੂੰ ਚੱਕਰ ਆਇਆ ਤੇ ਪਾਣੀ ਪੀਤਾ ਤੇ ਮੈਂ ਉਹਨਾਂ ਦੇ ਲੰਘ ਲੰਘਨ ਟੱਚ ਕਰਿਆ ਮੈਂ ਕਿਹਾ ਪੁੱਤਰ ਇਹਨਾ ਮੋਟਾ ਤੁਸੀਂ ਉਤਾਰ ਦਿਓ ਕਹਿੰਦੀ ਮੈਂ ਜੈਮ ਵਾਲਾ ਪਾ ਕੇ ਕਹਿੰਦੀ ਮੈਂ ਬਾਅਦ ਵਿੱਚ ਸੂਟ ਚੇਂਜ ਕਰਾਂਗੀ ਉਹ ਵਾਦੀ ਨੂੰ ਲੈ ਲੈਂਗੇ ਦਾ ਵੀ ਕਿਤੇ ਨਾ ਕਿਤੇ ਅੱਜ ਕੱਲ ਤੁਹਾਨੂੰ ਲੱਗਦਾ ਨਹੀਂ ਕਿ ਬੱਚਿਆਂ ਤੇ ਨਜਾਇਜ਼ ਹੀ ਥੋਪਿਆ ਜਾ ਰਿਹਾ ਐ ਇੰਨੀ ਗਰਮੀ ਤੋਂ ਇੰਨੀ ਸਟ੍ਰੈਸ ਹੁੰਦੀ ਐ ਉਹਦੇ ਵਿੱਚ ਲਹਿੰਗਾ ਵੀ ਇੰਨੇ-ਇਨੇ ਪਾਰੇ ਲੈਂਗੇ ਵਖਜੀ ਵਿਆਹ ਦੇ ਨਾਲ ਚੱਲਣਾ ਪੈਂਦਾ ਬੱਚਿਆਂ ਨੂੰ ਜਿੰਨੇ ਪਉਂਦੇ ਫਿਰ ਸਾਡਾ ਸਮਾਜ ਵੀ ਇਹ ਚੀਜ਼ ਨੂੰ ਖਾਸ ਕਰਕੇ ਬੀਬੀਆਂ ਵੀ ਪਹਿਲੀ ਬੱਚੀ ਦਾ ਵਿਆਹ ਐ ਤੇ ਤੁਸੀਂ ਲਹਿੰਗਾ ਨਹੀਂ ਕੀਤਾ ਔਰ ਬੱਚੇ ਦੇ ਬੱਚੇ ਦੇ ਮਤਲਬ ਕਿ ਫਿਜ਼ੀਕਲੀ ਜਾਂ ਕਿੰਨੀ ਸਟ੍ਰੈਸ ਪਹਿਲਾ ਸ਼ਾਦੀ ਦੀ ਸਟ੍ਰੈਸ ਹੁੰਦੀ ਹੈ ਉਸ ਤੋਂ ਫਿਜ਼ੀਕਲੀ ਜੇਕਰ ਅਸੀਂ ਗੱਲ ਕਰ ਲੈਂਦੇ ਹਾਂ ਤਾਂ 30 35 ਕਿਲੋ ਵਜ਼ਨ ਕਿਸੇ ਆਮ ਇਨਸਾਨ ਦੇ ਉੱਤੇ ਵੀ ਰੱਖ ਦੇਣਾ ਤਾਂ ਬੜਾ ਉਹ ਔਖਾ ਹੁੰਦਾ ਬਿਲਕੁਲ ਜੀ ਉਹ ਤਾਂ ਵਜ਼ਨ ਵਾਕਈ 35 ਕਿਲੋ ਤਕਰੀਬ ਸੀਗਾ ਕਿਉਂਕਿ ਮੈਂ ਸੁਬਾ ਗੁੜੀਆਂ ਨੂੰ ਮੈਂ ਹੀ ਤਿਆਰ ਕਰਵਾਣ ਗਿਆ ਸੀ ਸਲੂਨ ਤੇ ਨਹੀਂ ਗੁਰੂ ਅਰਸਾ ਜੀ ਤੋਂ ਗੁਰੂ ਸਾਹਿਬ ਹਾਂਜੀ ਹਾਂਜੀ ਤੋਂ ਜਦੋਂ ਮੈਂ ਬੈਠ ਕੱਡੇ ਤੇ ਮੈਂ ਪੁੱਛਿਆ ਬਰੇ ਵੇਟ ਕਿੰਨਾ ਹੈ ਕਿੰਨੇ 35 36 ਕਿਲੋ ਇੰਨਾ ਜ਼ਿਆਦਾ ਹਾਂਜੀ ਅੱਛਾ ਭਾਜੀ ਜਿਹੜਾ ਆਪਾਂ ਪਰਿਵਾਰਕ ਮੈਂਬਰਾਂ ਦੀ ਗੱਲ ਕਰ ਲੈਨੇ ਆ ਉਹ ਜਦੋਂ ਉੜੀਆ ਦੇ ਨਾਲੇ ਪਾਣਾ ਵਾਪਰਿਆ ਉਸ ਦੀ ਜਿਹੜੀ ਮੌਤ ਹੋਈ ਹੈ ਕਹਿੰਦੇ ਉਦੋਂ ਜਿਹੜਾ ਲਾੜਾ ਸੀ ਉਹਨੂੰ ਵੀ ਚੱਕਰ ਆ ਗਏ ਸੀ ਬੇਹੋਸ਼ ਹੋ ਗਿਆ ਸੀ ਹਾਂਜੀ ਹਾਂਜੀ ਬੇਹੋਸ਼ ਹੋ ਗਿਆ ਸੀ ਇੱਥੋਂ ਜਦੋਂ ਗਰਗੇਣ ਤੇ ਬੇਹੋਸ਼ ਦੀ ਹਾਲਤ ਚ ਲੈ ਕੇ ਗਏ ਨੇ ਤੋ ਚਲੇ ਗਏ ਤੇ ਠੀਕ ਹੈ ਉਹਨਾਂ ਦੀ ਕੰਡੀਸ਼ਨ ਉਹਨਾਂ ਦੀ ਠੀਕ ਨਹੀਂ ਹੁਣ ਪਰਿਵਾਰਕ ਮੈਂਬਰਾਂ ਦਾ ਕੀ ਹਾਲ ਹੈ ਪਰਿਵਾਰਕ ਮੈਂਬਰ ਘਰ ਦੇ ਵਿੱਚ ਮਾਤਾ ਪਿਤਾ ਭੈਣ ਭਰਾ ਦੇਖੋ ਹਲੇ ਟ੍ਰੀਟਮੈਂਟ ਚੱਲੀ ਜਾਂਦਾ ਕੋਈ ਨਾ ਕੋਈ ਚਲੋ ਹੌਸਲਾ ਦੇ ਦਿਨ ਤਾਂ ਹਰ ਕੋਈ ਆਂਦਾ ਦੋਖੋ ਨਾ ਆਂਦਾ ਦੁੱਧ ਖਵੰਡੇ ਆਦਾ ਵੀ ਹੁੰਦਾ ਤੇ ਬਾਕੀ ਸਮਾਂ ਲੱਗੇਗਾ ਸਤਮੇਜ ਬਾਹਰ ਆਣ ਤੇ ਮਾਪੇ ਨੂੰ ਟਾਈਮ ਲੱਗੇਗਾ ਹਾਂਜੀ ਹਲੇ ਕੋਈ ਸੁੱਧ ਬੁੱਧ ਨਹੀਂ ਹੈ ਵੀ ਸਾਡਾ ਕੀ ਹੋ ਰਿਹਾ ਕੀ ਹੋਇਆ ਕੀ ਨਹੀਂ ਹੋਣੀ ਉਹ ਤਾਂ ਪਰਵਾਰ ਮੈਨੂੰ ਨਹੀਂ ਹੈਗਾ ਕਿਸ ਤਰ੍ਹਾਂ ਦਾ ਹਾਂਜੀ ਸਤਮੇਜ ਸਤਮੇਜ ਨਹੀਂ ਸਤਮੇਜ ਨਹੀਂ ਹੁਣ ਬੁਲਾਇਆ ਸੀ ਤੁਹਾਡੇ ਕਰਨ ਵਾਸਤੇ ਵੀ ਤੋਂ ਨਹੀਂ ਯੋਗ ਨਹੀਂ ਕਹਿੰਦੇ ਸੀ ਨਹੀਂ ਬਹੁਤ ਮਦਪਾਗੀ ਘਟਨਾ ਹੋਈ ਅੱਛਾ ਭਾਜੀ ਹੁਣ ਜਿਹੜਾ ਅੰਤਿਮ ਜੋ ਰਸਮਾਂ ਹੁੰਦੀਆਂ ਕਹਿ ਲਾ ਭਾਟ ਪੋਗ ਉਹ ਉਹਦਾ ਕਰੋ ਕੋਈ ਸ਼ੁੱਕਰਵਾਰ ਦਾ ਹੈ ਜੀ ਸਾਡਾ ਇੱਥੇ ਸਾਡਾ ਪਾਪਾ ਬੂੰਮਣਿਸ਼ਾ ਗਰਾਊਂਡਰ ਹੈ ਇੱਥੇ ਜਿੱਥੇ ਅਸੀਂ ਕਰਦੇ ਆ ਰਸਮਾਂ ਸਾਰੀਆਂ ਉੱਥੇ ਹੀ ਕਰਾਂਗੇ ਸ਼ੁੱਕਰਵਾਰ 12 ਹਾਂ 1 ਮਾਰਚ ਜੀ 1 ਮਾਰਚ ਨੂੰ ਹੋਏਗਾ ਇੱਥੇ ਉਸੇ ਗਰਾਊਂਡ 'ਚ ਉਸੇ ਗਰਾਊਂਡ 'ਤੇ ਜਿੱਥੇ ਪਹਿਲਾਂ ਸ਼ਾਦੀ ਦਾ ਟੈਂਟ ਲੱਗਿਆ ਸੀ ਹੁਣ ਉਸੇ ਗਰਾਊਂਡ 'ਚ ਅਸੀਂ ਉਹ ਉਹਦਾ ਟੈਂਟ ਲਾਵਾਂਗੇ ਅਸੀਂ ਫੇ ਲਗਣੇ ਕਿੰਨਾ ਮਦਪਾਗਾ ਕਿੰਨਾ ਦੇਖੋ ਜੀ ਇਸ ਤੋਂ ਮਾੜੀ ਨਹੀਂ ਹੋ ਸਕਦੀ ਪਰਮਾਤਮਾ ਕਿਸੇ ਦੁਸ਼ਮਣ ਨਾਲ ਵੀ ਇਹੋ ਜਿਹੀ ਘਟਨਾ ਨਾ ਕਰੇ ਰੂਕਮਾਉ ਘਟਨਾ ਹੈਗੀ ਹੈ ਜਿਹੜੀ ਦੇਖੋ ਉਹ ਵੀ ਸਮਾਂ ਸੀ ਸ਼ਾਮ ਨੂੰ 5-6 ਵਜੇ ਅਕਸਰ ਆਪਾਂ ਡੋਲੀ ਤੋਰਦੇ ਹੁੰਨੇ ਤੇ 6 ਵਜੇ ਸਿਆਦੀ ਪੈਣ ਨੂੰ ਅਰਥੀ ਨੂੰ ਕੰਦਾ ਦਿੱਤਾ ਬਹੁਤ ਮੰਦਗੀ ਬਾਕੀ ਲੱਪਣਾ ਪਰਮਾਤਮਾ ਕਿਸੇ ਨਾਲ ਨਾ ਕਰੇ ਤ ਬਿਲਕੁਲ ਇਹ ਨੀਲਮ ਦਾ ਪਰਿਵਾਰ ਹੈ ਨੀਲਮ ਦੇ ਪਰਿਵਾਰਕ ਮੈਂਬਰ ਨੇ ਜਿਨ੍ਹਾਂ ਨੇ ਦੱਸਿਆ ਕਿ ਪਰਿਵਾਰ ਹੁਣ ਵੀ ਅੱਜ ਦੇ ਦਿਨ ਤੱਕ ਵੀ ਸਦਮੇ 'ਚ ਹੈ ਉਹਨਾਂ ਨੂੰ ਹਜੇ ਵੀ ਸੁਰਤ ਨਹੀਂ ਹੈਗੀ ਕਿਉਂਕਿ ਤਰਾਸ ਦੀ ਹੀ ਇੰਨੀ ਵੱਡੀ ਹੋਈ ਹਜੇ ਤੱਕ ਉਹਨਾਂ ਪਰਿਵਾਰਕ ਮੈਂਬਰਾਂ ਦਾ ਡਾਕਟਰੀ ਇਲਾਜ ਜਿਹੜਾ ਹੈਗਾ ਉਹ ਚੱਲ ਰਿਹਾ ਕਿਉਂਕਿ ਸਦਮਾ ਹੀ ਇੰਨਾ ਵੱਡਾ ਹੈਗਾ ਤਾਂ ਹੁਣ ਆਖਰੀ ਜਿਹੜੀਆਂ ਕ੍ਰਿਆਵਾਂ ਹੈਗੀਆਂ ਉਹਨਾਂ ਦਾ ਇੰਤਜ਼ਾਮ ਕੀਤਾ ਜਾ ਰਿਹਾ ਜਿਸ ਜਿਹੜਾ ਕਿ ਗਰਾਊਂਡ ਦੇ ਵਿੱਚ ਛਗਣਾ ਦੇ ਟੈਂਟ ਲੱਗੇ ਸੀ ਡੋਲੀ ਜਿਸ ਗਰਾਊਂਡ 'ਚ ਉੱਠਣੀ ਸੀ ਉਸੇ ਗਰਾਊਂਡ ਦੇ ਵਿੱਚ ਹੁਣ ਭੋਗ ਦੀ ਤਿਆਰੀ ਕੀਤੀ ਜਾ ਰਹੀ ਹੈ 1 ਮਾਰਚ ਨੂੰ 12 ਤੋਂ ਇੱਕ ਜਿਹੜਾ ਹੈਗਾ ਉਹ ਨੀਲਮ ਦੀਆਂ ਅੰਤਿਮ ਰਸਮਾਂ ਭੋਗ ਦੀਆਂ ਰਸਮਾਂ ਜਿਹੜੀਆਂ ਉਹ ਨਿਭਾਈਆਂ ਜਾਣਗੀਆਂ